ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਮਹਾਂਪੁਰਖਾਂ ਵੱਲੋਂ ਗਰੀਬ ਕਿਸਾਨਾਂ ਵਾਸਤੇ ਜਿਹੜੀ ਡੀਜ਼ਲ, ਬੀਜ, ਖਾਦ ਦੀ ਸੇਵਾ ਜਿਹੜੀ ਆ ਚੱਲ ਰਹੀ ਆ। ਅੱਜ ਚੰਬਾ ਕਲਾਂ ਸੋਲਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਡੀਜ਼ਲ ਦੀ ਸੇਵਾ ਜਿਹੜੀ ਆ ਮਹਾਂਪੁਰਖਾਂ ਵੱਲੋਂ ਆਈ ਆ। ਟਰੈਕਟਰ ਜਿਹੜੇ ਆ ਕਿਰਾਏ ਪਾ ਕੇ ਆਪਣੀਆਂ ਪੈਲੀਆਂ ਪੱਧਰੀਆਂ ਕਰ ਰਹੇ ਆ, ਡੀਜ਼ਲ ਪਵਾ ਕੇ ਲੈ ਕੇ ਜਾ ਰਹੇ ਆ।
ਨਹੀਂ, ਇਹ ਪੂਰਾ ਹੀ ਆ ਛੇ ਇਹ ਥੋੜੀ ਜਿਹੀ ਵੱਡੀ ਆ, ਚੌਵੀ ਪੈਂਦੇ ਇਹਦੇ ਚ।
ਤੇਰੇ ਸਾਹਮਣੇ ਕੰਮ, ਤੇਰੇ ਸਾਹਮਣੇ।
ਠੀਕ ਆ।
ਜੇ ਇੰਨਾ ਉਹਨਾਂ ਮਿਲਦਾ ਫੇਰ ਹੀ ਕਰਨਾ। ਚਲਾਈ ਜਾ, ਚਲਾਈ ਜਾ।